ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਇਸ ਟਾਈਮ ਤੇ ਪਾਤੜਾਂ ਔਰ ਦਿੜਬੇ ਰੋਡ ਤੇ, ਇੱਧਰ ਪਾਤੜਾਂ ਤੋਂ ਇਹ ਗੱਡੀ ਆ ਰਹੀ ਸੀ। ਇੱਥੇ ਲਾਲ ਸ਼ਰਟ ਵਾਲਾ ਬਾਈ ਖੜ੍ਹਾ ਹੈਗਾ। ਇੱਥੋਂ ਗੱਡੀ ਇਹ ਥੱਲੇ ਉਤਰੀ ਹੈਗੀ, ਪਤਾ ਨਹੀਂ ਇਹ ਟਾਇਰ ਟੂਰ ਪਾਟ ਗਿਆ। ਆਹ ਦੇਖੋ, ਗੱਡੀ ਜਮੀ ਖਤਮ ਹੋ ਗਈ ਜੀ। ਸਵਿਫਟ ਗੱਡੀ ਸੀਗੀ, ਪਾਤੜਾਂ ਕਣੀ ਆ ਰਹੀ ਸੀ, ਦਿੜਬੇ ਨੂੰ ਜਾ ਰਹੀ ਸੀਗੀ। ਆਹ ਦੇਖੋ ਪਬਲਿਕ ਕਿੰਨੀ ਖੜ੍ਹੀ ਹੈਗੀ। ਤੇ ਪੁੱਛਿਆ ਬਾਈ ਬਚਤ ਰਹੇਗੀ? ਕਹਿੰਦੇ ਹਾਂ ਬਾਈ, ਕਹਿੰਦੇ ਬਚਤ ਆ। ਤੇ ਦੋ ਇਹਦੇ ਵਿੱਚ ਮੁੰਡੇ ਸੀਗੇ, ਉਹ ਸਾਹਮਣੇ ਵਿੱਚੇ ਫਿਰਦੇ ਨੇਗੇ। ਤੇ ਇੱਕ ਕਹਿੰਦੇ ਮਾਤਾ ਸੀ, ਕਹਿੰਦੇ ਇਹਨਾਂ ਦੇ ਬਜ਼ੁਰਗ ਆਹ ਸੀ, ਲੇਡੀਜ਼ ਸੀ ਨਾਲ, ਉਹਨੂੰ ਸੱਟਾਂ ਵੱਜੀਆਂ, ਉਹਨੂੰ ਹਸਪਤਾਲ ਲੈ ਕੇ ਗਏ ਹੋਏ ਨੇ। ਤੇ ਬਾਈ ਬਣ ਕੇ ਇੰਨੀ ਗੱਡੀ ਤੇਜ਼ ਨਾ ਚਲਾਇਆ ਕਰੋ, 10 ਮਿੰਟ ਬਾਅਦ ਲੇਟ ਹੋ ਜਾਓਗੇ ਕੋਈ ਚੱਕਰ ਨਹੀਂ। ਜਿਹੜਾ ਉਹ ਪਰਲਾ ਖੰਭਾ ਉੱਥੋਂ ਥੱਲੇ ਉਤਰੀ ਆ, ਕਹਿੰਦੇ ਟਾਇਰ ਟੂਰ ਪਾਟ ਗਿਆ। ਸਪੀਡ ਤੇ ਜ਼ਿਆਦਾ ਹੋਣੀ ਤਾਂ ਹੀ ਇੰਨਾ ਨੁਕਸਾਨ ਹੋ ਗਿਆ। ਨਹੀਂ ਮੰਨ ਲਓ ਜੇ ਗੱਡੀ ਹੌਲੀ ਹੋਵੇ ਤਾਂ ਰੁਕ ਜਾਂਦੀ ਹੈਗੀ, ਇੰਨਾ ਨੁਕਸਾਨ ਨਹੀਂ ਹੁੰਦਾ। ਇਹ ਜਮੀ ਚਕਨਾ ਚੂਰ ਹੋ ਗਈ ਜੀ ਗੱਡੀ। ਇੱਥੇ ਬਾਈਆਂ ਨੂੰ ਤਾਂ ਪੁੱਛਿਆ, ਮੈਂ ਕਿਹਾ ਬਾਈ ਕੀ ਗੱਲਬਾਤ ਹੋ? ਕਹਿੰਦੇ ਬਾਈ ਐਂ ਕਰਕੇ ਐਂ ਬਸ ਸਾਡੇ ਸਾਹਮਣੇ ਸੀ, ਮੈਨੂੰ ਕ੍ਰੋਸ ਕਰਕੇ ਆਈ ਹੈ ਇਹ ਗੱਡੀ। ਤੇ ਆ ਕੇ ਦੇਖਿਆ ਆਹ ਹਾਲ ਹੋ ਗਿਆ। ਦੇਖੋ, ਆਹ ਦੇਖੋ, ਆਪਾਂ ਕੋਲੇ ਆ ਕੇ ਤੁਹਾਨੂੰ ਦਿਖਾਉਣੇ ਆ। PB 10 number ਹੈ, ਜਮੀ ਖਤਮ ਹੋ ਗਈ ਜੀ ਗੱਡੀ। ਬਾਈ ਬਣ ਕੇ ਇੱਦਾਂ ਦਾ ਕੰਮ ਨਾ ਕਰਿਆ ਕਰੋ। ਆਹ ਦੇਖੋ, ਜਮੀ ਕਬਾੜ ਹੋ ਗਈ ਜੀ। ਤੇ ਕਿਤੇ ਵੀ ਬਾਈ ਬਣ ਕੇ ਇੱਦਾਂ ਦਾ ਕੰਮ ਨਾ ਕਰਿਆ ਕਰੋ, ਕਾਹਲੀ ਗੱਡੀ ਚਲਾਇਆ ਕਰੋ, ਸਪੀਡ ਤੇ ਗੱਡੀ ਨਾ ਚਲਾਇਆ ਕਰੋ, ਗੌਰ ਨਾਲ ਆਪਦੀ ਗੱਡੀ ਚਲਾਇਆ ਕਰੋ। ਆਹ ਦੇਖੋ, ਕਹਿੰਦੇ ਜ਼ਿੰਦਗੀ ਬੜੀ ਅਨਮੋਲ ਹੈ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਹੈਗੀ, ਇੱਦਾਂ ਦਾ ਕੋਈ ਨਾ ਕੰਮ ਕਰਿਆ ਕਰੋ ਬਾਈ। ਆਹ ਲਓ, ਹੁਣ ਉਹ ਬਾਈ ਹੁਣੇ ਗਏ ਨੇਗੇ, ਉਹਨਾਂ ਦੀ ਕਹਿੰਦੇ ਮਾਤਾ ਸੀਰੀਅਸ ਹੈਗੀ, ਤਾਂ ਉਹ ਹਸਪੀਟਲ 'ਚ ਗਏ ਨੇਗੇ। ਆਹ ਦੇਖੋ, ਇੱਥੋਂ ਐਂ ਤਿਲਕਦੀ ਆਈ ਹੈ ਗੱਡੀ ਜੀ। ਇੱਕ ਸਾਈਡ ਜਿਹੜੀ ਆ, ਜਿਹੜੀ ਖਤਮ ਹੋ ਰਹੀ ਹੈ, ਇਹ ਐਂ ਤਿਲਕਦੀ ਆਈ ਹੈਗੀ। ਇਹ ਉਹ ਸਾਹਮਣੇ ਖੰਭਾ ਦੀਂਹਦਾ, ਉੱਥੋਂ ਡਿੱਗੀ ਸੀ ਗੱਡੀ ਥੱਲੇ। ਆਹ ਦੇਖੋ, ਗੱਡੀਆਂ ਧਿਆਨ ਨਾਲ ਚਲਾਇਆ ਕਰੋ ਬਾਈ।